ਜੀ ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ ਸਭ? I hope ਕਿ ਸਭ ਠੀਕ ਹੀ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ, ਇਹ ਵੱਡੇ ਪਨੇ ਦੇ ਕੱਪੜੇ ਦੇ ਵਿੱਚ ਬਹੁਤ ਭੈਣਾਂ ਕਨਫਿਊਜ਼ ਹੁੰਦੀਆਂ ਨੇ। ਕਮੀਜ਼ ਦੀ ਲੰਬਾਈ ਤਾਂ ਜੋ ਹੁੰਦੀ ਆਪਾਂ ਆਸਾਨੀ ਦੇ ਨਾਲ ਲਾ ਹੀ ਲੈਂਦੇ ਆ, ਤੇ ਆਪਾਂ ਨੂੰ ਦਿੱਕਤ ਕਿੱਥੇ ਆਉਂਦੀ ਆ? ਤੇ ਜਦ ਆਪਾਂ ਬਾਕੀ ਕੱਪੜੇ ਦੇ ਵਿੱਚੋਂ ਵੀ ਬੈਲਟ ਵੀ ਕੱਢਣੀ ਹੁੰਦੀ ਆ, ਕੁੰਡੇ ਵੀ ਕੱਢਣੇ ਹੁੰਦੇ ਨੇ, ਵੀ ਕਈ ਚੀਜ਼ਾਂ ਕੱਢਣੀਆਂ ਹੁੰਦੀਆਂ ਨੇ, ਤੇ ਆਪਾਂ ਨੂੰ ਇਹ ਲੱਗਦਾ ਹੁੰਦਾ ਵੀ ਕਿਵੇਂ ਕੱਢੀਏ, ਵੀ ਕੱਪੜਾ ਆਪਣੇ ਕੋਲੇ ਘੱਟ ਆ, ਵੀ ਯਾਨੀ ਕਿ ਆਪਾਂ ਨੂੰ ਸਮਝ ਨਹੀਂ ਆਉਂਦੀ ਹੁੰਦੀ ਵੀ ਆਪਾਂ ਕੱਢੀਏ ਕਿਵੇਂ। ਤੇ ਹੁਣ ਇਹਦੇ ਵਿੱਚੋਂ ਮੈਂ ਕਿਵੇਂ ਲਾਉਣੀ ਹੁੰਦੀ ਆ ਤੁਹਾਨੂੰ ਦੱਸਾਂ। ਇਹ ਦੇਖੋ, ਇਹ ਆਉਂਦਾ ਜੀ 56 57 ਇੰਚ, 57 ਇੰਚ, 57 ਦਾ ਤੁਸੀਂ ਹਾਫ ਲੈ ਸਕਦੇ ਹੋਗੇ। ਆਪਾਂ ਵੈਸੇ ਜਿੱਥੇ ਸੀਣ ਜੀ ਆਊਗੀ ਇਹਦੇ ਹਿਸਾਬ ਨਾਲ ਹੀ ਕੱਟਾਂਗੇ, ਵੀ ਜਾਣੀ ਕਿ ਆਪਾਂ ਹਾਫ ਲਾਵਾਂਗੇ। ਤੇ ਇਹਦੇ ਵਿੱਚੋਂ ਆਪਾਂ ਕੱਢਾਂਗੇ ਇਹ ਵਾਲੇ ਪੱਲੇ ਦੇ ਵਿੱਚੋਂ, ਜਿੱਦਾਂ ਬਾਹਾਂ ਹੋ ਗਈਆਂ, ਗੋਡੇ ਹੋ ਗਏ ਤੇ ਬੈਲਟ ਹੋ ਗਈ, ਵੀ ਉਹ ਚੀਜ਼ਾਂ ਕੱਢਾਂਗੇ। ਇਹ ਦੇਖੋ, ਇਹ ਤੁਸੀਂ ਮੋਟਾ ਜਿਹਾ ਹਿਸਾਬ ਜਿਵੇਂ ਆਪਾਂ ਇਦਾਂ ਕੀਤਾ ਵੀ ਇੱਕ ਪਾਸੇ ਆਪਾਂ ਜਿਵੇਂ ਇੱਥੋਂ ਗੋਡਿਆਂ ਦੀ ਲੈਂਥ ਲਾ ਲਈ ਤੇ ਜੋ ਪਿੱਛੇ ਕੱਪੜਾ ਬਚਿਆਗਾ ਉਹਦੀ ਆਪਾਂ ਬਾਹਾਂ ਕੱਢ ਸਕਦੇ ਹਾਂ ਆਸਾਨੀ ਦੇ ਨਾਲ। ਆ ਦੇਖੋ, ਇਹ ਮੈਂ ਤੁਹਾਨੂੰ ਦਿਖਾਉਣੀ ਆ ਜੀ। ਇੱਥੋਂ ਆਪਾਂ ਨਾ ਨਿਸ਼ਾਨੀ ਲਾ ਲੈਣੀ ਆ ਸਭ ਤੋਂ ਪਹਿਲਾਂ ਵੀ ਆਪਾਂ ਨੂੰ ਜਿੰਨੇ ਕੇ ਯਾਨੀ ਕਿ ਕੁੰਡੇ ਚਾਹੀਦੇ ਨੇ। ਇਹਦਾ ਆਪਾਂ ਸਭ ਤੋਂ ਪਹਿਲਾਂ ਹੀ ਇੱਥੋਂ ਲੈ ਲਾਂਗੇ ਬੈਲਟ ਦਾ ਕੱਪੜਾ। ਬੈਲਟ ਦਾ 7.25 ਇੰਚ ਜਿੰਨਾ ਵੀ ਤੁਸੀਂ ਕੱਪੜਾ ਲਾਉਣਾਗਾ ਲਾ ਸਕਦੇ ਹੋ, ਕਿਉਂਕਿ ਆਪਾਂ ਨੂੰ ਗੋਡੇ ਚਾਹੀਦੇ ਆਗੇ 30.5 ਇੰਚ। ਆਹ ਦੇਖੋ, ਗੋਡੇ ਦਾ ਵੈਸੇ ਆਪਣਾ 30.5 ਇੰਚ ਬਹੁਤ ਹੈਗਾ, ਯਾਨੀ ਕਿ ਇੱਥੇ ਤੱਕ ਆ ਗਿਆ ਆਪਣਾ 30.5 ਇੰਚ। ਇਹ ਤੁਸੀਂ ਗੋਡਿਆਂ ਦੀ ਚੌੜਾਈ ਜਿੰਨੀ ਲੈਣੀ ਆ ਉਨੀ ਲੈ ਸਕਦੇ ਹੋਗੇ। ਇੱਥੇ ਤੁਸੀਂ ਗੋਡਿਆਂ ਦੀ ਚੌੜਾਈ ਲੈ ਲਓ ਜੀ। ਹੁਣ ਆਪਾਂ ਇੱਥੇ ਲਾ ਲਾਂਗੇ 30.5 ਇੰਚ ਦਾ, ਠੀਕ ਹੈ ਜੀ। ਤੇ ਆਹ ਜੋ ਬਚਦਾ ਕੱਪੜਾ ਗਾ ਇਹਦੇ ਵਿੱਚੋਂ ਆਪਾਂ ਲਾਵਾਂਗੇ ਬਾਹਾਂ ਦੇ ਨਿਸ਼ਾਨ। ਬਾਹਾਂ ਦੇ ਨਿਸ਼ਾਨ ਵੀ ਕਿੱਦਾਂ ਲਾਉਣੇ ਨੇ, ਆਹ ਦੇਖੋ ਮੈਂ ਤੁਹਾਨੂੰ ਦਿਖਾਵਾਂ। ਆਹ ਦੇਖੋ ਜੀ, ਇੱਥੋਂ ਆਪਣੀਆਂ ਨਿਕਲ ਗਈਆਂ ਬਾਹਾਂ। 19 ਕੁ ਇੰਚ ਕੱਪੜਾ ਚਾਹੀਦਾ ਜੀ ਆਪਾਂ ਨੂੰ ਬਾਹਾਂ ਦਾ। ਆਹ ਦੇਖੋ ਜੀ, ਆਪਾਂ ਬਾਹਾਂ ਵੀ ਇੱਥੋਂ ਕੱਢ ਲਈਆਂ ਆਸਾਨੀ ਦੇ ਨਾਲ, ਤੇ ਆਪਾਂ ਚਾਹੀਏ ਤਾਂ ਬੈਲਟ ਦਾ ਕੱਪੜਾ ਇੱਥੋਂ ਵੀ ਪਾ ਸਕਦੇ ਆਂਗੇ। ਆਹ ਹੁਣ ਆਪਾਂ ਕੱਟ ਲਾਂਗੇ ਜੀ ਗੋਡਿਆਂ ਦੀ ਲੰਬਾਈ।
ਗੋਡਿਆਂ ਦੀ ਲੰਬਾਈ ਕੱਟ ਲਈ ਆਪਾਂ ਤੇ ਹੁਣ ਆਪਾਂ ਇੱਥੋਂ ਲਾ ਲਾਂਗੇ ਬਾਹਾਂ ਦਾ ਜੀ ਕੱਪੜਾ। ਆਹ ਦੇਖੋ ਜੀ, ਆਪਣੇ ਇਹ ਦੋ ਬਾਹਾਂ ਦਾ ਨਿਕਲ ਚੁੱਕਿਆ। ਜੇ ਇੱਥੋਂ ਕੋਈ ਘਾਟ ਵਾਧ ਹੋਣੀ ਆ ਤਾਂ ਆਪਾਂ ਥੋੜਾ ਜਿਹਾ ਪਾ ਲਾਂਗੇ ਜੋੜ ਇੱਥੇ। ਆਪਾਂ ਨੂੰ 23.5 ਇੰਚ ਬੈਲਟ ਚਾਹੀਦੀ ਆ, ਆਪਾਂ ਲਾਵਾਂਗੇ 24.5 ਤੇ ਨਿਸ਼ਾਨ ਜੀ। ਤੇ ਤੁਸੀਂ ਜਿੰਨੀ ਵੀ ਲਗਾਉਣੇ ਹੋ, ਆਪਾਂ ਕੱਟਾਂਗੇ 7.5 ਇੰਚ। ਤੁਸੀਂ ਜਿੰਨੇ ਵੀ ਬੈਲਟ ਕੱਟਣੀ ਚਾਹੋ ਕੱਟ ਸਕਦੇ ਹੋ, ਕਿਉਂਕਿ ਚੌੜੇ ਪਣੇ ਦੇ ਕੱਪੜੇ ਚੋਂ ਪਹਿਲਾਂ ਆਪਾਂ ਕੱਟਣ ਲੱਗੇ ਕਨਫਿਊਜ਼ ਹੋ ਜਾਂਦੇ ਆ ਵੀ ਕਿੱਦਾਂ ਕਿੱਥੋਂ ਕੀ ਕੱਟੀਏ। ਆਪਣੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਸਹਿਯੋਗ ਦਿਓ ਜੀ। ਜੇ ਤੁਹਾਡਾ ਕੋਈ ਵੀ ਸਵਾਲ ਆ ਤਾਂ ਆਪਾਂ ਨੂੰ ਦੱਸ ਸਕਦੇ ਹੋ, ਆਪਾਂ ਉਸ ਵਿਸ਼ੇ ਤੇ ਵੀ ਵੀਡੀਓ ਬਣਾਵਾਂਗੇ। ਆਹ ਦੇਖੋ ਜੀ, ਆਪਣੀ ਬੈਲਟ ਵੀ ਹੋ ਗਈ ਆ ਤੇ ਆਪਾਂ ਕੁੰਡੇ ਵੀ ਕੱਢ ਚੁੱਕੇ ਆਂਗੇ ਤੇ ਇਹ ਕੱਪੜਾ ਆਪਣਾ ਬਚ ਗਿਆ ਗਲਿਆਂ ਗੁਲਿਆਂ ਦੇ ਲਈ। ਹੁਣ ਜੋ ਕੱਪੜਾ ਆਪਾਂ ਲਾਹਿਆ ਸੀ, ਆਹ ਦੇਖੋ ਇਹ ਪਿੱਛੇ ਬਚ ਗਿਆ। ਆਹ ਦੇਖੋ ਜੀ, ਹੁਣ ਆਪਾਂ ਬਾਟਮ ਕੱਟਣ ਦੇ ਲਈ 3.5 ਇੰਚ ਚਾਹੀਦਾ ਆਪਾਂ ਨੂੰ ਕੱਪੜਾ। 3.5 ਇੰਚ ਤੇ ਲਗਾ ਲਿਆ ਆਪਾਂ ਨੇ ਨਿਸ਼ਾਨ ਤੇ 10 ਇੰਚ ਆਪਾਂ ਲਗਾ ਲਿਆ ਝੋਲੀ ਦਾ। ਆਹ ਦੇਖੋ ਜੀ, ਐਵੇਂ ਕੱਟਣ ਦੇ ਨਾਲ ਦੇਖ ਲਓ ਆਪਣਾ ਕੋਈ ਕੱਪੜਾ ਵੀ ਨਹੀਂ ਫਟਿਆ, ਝੋਲੀ ਦਾ ਕੱਪੜਾ ਵੀ ਆਪਣੇ ਕੋਲੇ ਵਧੀਆ ਹੈਗਾ, ਵਧੀਆ ਬਣੂਗਾ। ਤੇ ਹੁਣ ਆਪਾਂ ਇੱਦਾਂ ਦੂਜੇ ਪਾਸੋਂ ਵੀ ਨਿਸ਼ਾਨ ਲਾ ਲੈਣੇ ਆ ਜੀ, ਜਿੱਦਾਂ 3.5 ਇੰਚ ਤੇ 10 ਇੰਚ ਹੈ ਜੋ ਝੋਲੀ ਦਾ ਲਾ ਲੈਣਾ ਆਪਾਂ ਨੇ। ਇੱਥੋਂ ਆਪਾਂ ਜਿੰਨਾ ਤੁਸੀਂ ਲਗਾਉਣਾ ਲਗਾ ਸਕਦੇ ਹੋ। ਮੈਂ ਲਗਾਉਣੀ ਹੁੰਦੀ ਆ 2.25 ਜਾਂ 2.5 ਇੰਚ ਵੀ, ਯਾਨੀ ਕਿ ਪੌਂਚੇ ਦੇ ਹਿਸਾਬ ਦੇ ਨਾਲ ਲੱਗਦਾ ਜੀ। ਜੇ ਤੁਹਾਡਾ ਪੌਂਚਾ ਵੱਡਾ ਤਾਂ ਤੁਸੀਂ ਉਸ ਹਿਸਾਬ ਨਾਲ ਵੱਧ ਘੱਟ ਲਗਾ ਸਕਦੇ ਹੋ। ਦੇਖੋ ਜੀ, ਇਹਨੂੰ ਆਪਾਂ ਨਿਸ਼ਾਨ ਲਗਾ ਲਾਂਗੇ।